ਲਓ ਵੀ ਕਿਸਾਨ ਦੋਸਤੋ, ਅੱਜ ਫੇਰ ਇੱਕ ਨੀਲੀ ਰਾਵੀ ਦਾ ਨਗੀਨਾ ਲੈ ਕੇ ਆਏ ਤੁਹਾਡੇ ਵਾਸਤੇ। ਪਿੰਡ ਹਮੀਰਗੜ੍ਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲਾ। ਤੇ ਕੱਲੀ ਕੱਲੀ ਚੀਜ਼ ਚੈੱਕ ਕਰ ਲਿਓ ਤੁਸੀਂ, ਥਣ ਹਵਾਨਾ ਤੇ ਕਿੰਨਾ ਘੈਂਟ ਥਣ ਲੱਗਿਆ ਹੋਇਆ, ਹੱਥ ਦੀ ਚਵਾਈ ਵਾਲਾ ਤੇ ਹਵਾਨਾ ਪੂਰਾ ਵਧੀਆ ਬਣਾਉਂਦੀ ਆਉਂਦੀ ਆ। ਤੇ ਬਾਈ ਕਹਿੰਦੇ ਵੀ ਦੂਜੇ ਸੂਏ ਦਾ 16 ਕਿਲੋ ਦੁੱਧ ਚੋਇਆ ਇਹਦੇ ਥੱਲਿਓਂ ਤੇ ਤੀਜੇ ਸੂਏ ਨੂੰ ਗੱਭਣ ਆ, ਹੁਣ ਸੂਣ ਦੇ ਦਿਨ ਨੇੜੇ ਆ। ਤੇ ਜਿਹੜਾ ਬਾਈਆਂ ਨੇ ਰੇਟ ਕਰਿਆਗਾ, ਰੇਟ ਬਾਈ ਕਹਿੰਦੇ ਵੀ 2,20,000 ਡਿਮਾਂਡ ਆ, ਵਿੱਚੋਂ ਮਾਣ ਤਾਣ ਕਰਨਗੇ। ਤੇ ਜਿਹੜੇ ਵੀ ਭਰਾ ਨੂੰ ਇਹ ਮੱਝ ਪਸੰਦ ਹੋਵੇ ਤਾਂ ਤੁਸੀਂ ਨੰਬਰ ਦੇਵਾਂਗੇ ਸਕਰੀਨ ਤੇ, ਉਸ ਨੰਬਰ ਤੇ ਕਾਲ ਕਰਕੇ ਜਾਣਕਾਰੀ ਹੋਰ ਵੀ ਲੈ ਲਿਓ। ਤੇ ਬੱਚੇ ਬਹੁਤ ਸੋਹਣੇ ਪਾਊਗੀ ਨੀਲੀ ਰਾਵੀ ਦੇ। ਜਿਹੜੇ ਵੀ ਭਰਾ ਨੇ ਘਰੇ ਬਰੀਡ ਤਿਆਰ ਕਰਨੀ ਆ ਤੇ ਬਾਈਆਂ ਨਾਲ ਕਨੈਕਟ ਕਰਕੇ ਤੁਸੀਂ ਮੱਝ ਦਾ ਸੌਦਾ ਕਰ ਲਿਓ। ਮੂੰਹ ਮੱਥੇ ਦੀ ਵੀ ਪੂਰੀ ਸਾਫ਼ ਆ, ਦੇਖੋ ਤੁਸੀਂ ਸਿੰਗ ਸੁੰਗ ਕੁੰਡਾ ਤੇ ਟੇਢਾ ਕਾਟਾ, ਮੱਥੇ ਤੇ ਚਿੱਟਾ ਵੱਲ ਹੈ ਤੇ ਅੱਖਾਂ ਵੀ ਚਿੱਟੀਆਂ, ਬਹੁਤ ਵਧੀਆ ਚੀਜ਼ ਹੈ। ਚਾਰੇ ਪੈਰ ਚਿੱਟੇ ਆ। ਕਰੋ।